ਕੋਈ ਸਾਡੇ ਮੂੰਹ ਤੋਂ ਕੋਈ ਆਪਾਂ ਕੋਈ ਐਸੀ ਸ਼ਬਦ ਜਿਹੜੇ ਕਿਸੇ ਨੂੰ ਪਿੰਚ ਕਰ ਜਾਂਦੇ ਨੇ ਨਹੀਂ ਕਿਤੇ ਹਮੇਸ਼ਾ ਤੁਹਾਡੀ ਗੱਲ ਹੀ ਕੀਤੀ ਜੋ ਸਹੀ ਗੱਲ ਸੀ ਉੱਥੇ ਜਾ ਕੇ ਰੱਖਿਆ ਇਸ ਦੇਸ਼ ਦੀ ਪਾਰਲੀਮੈਂਟ ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦੀ ਆਂ ਅਫਸੋਸ ਦੇ ਦੋ ਸ਼ਬਦ ਨਹੀਂ ਕਿ ਇੰਨੇ ਲੋਕ ਇੰਨਾ ਬੜਰਾਂ ਕਿ ਮਾਰੇ 16 ਹੁਣ ਵਰਕੇ ਕਿਸੇ ਹਮੇਸ਼ਾ ਨਹੀਂ ਕਿਤੇ ਮੈਂ ਗੱਲ ਕਰਦਾ 16 ਹੁਣ ਵਰਕੇ 422 ਦੀ ਸਾਡੇ ਕੋਲ ਲਿਸਟ ਤੁਸੀਂ ਹਸਪੀਟਲਾਂ ਤੋਂ ਲੈ ਲਓ ਉਲਾ ਮਰਤ ਜਿਹੜੇ ਨੇ ਲਾਈਫਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪ ਰੂਮ ਇੱਕ ਮਹੀਨੇ ਲਈ ਰਿਫਰਡ ਹੋ ਗਿਆ ਇਹ ਵੀ ਸਰਕਾਰ ਦਾ ਤਸ਼ੱਦਦ ਨਹੀਂ ਵਿਰੋਧ ਜਿਹੜਾ ਵਾ ਸ਼ਹਿਰ ਚੈਂਟਰ ਕੀਤਾ ਉਹਨਾਂ ਨੇ ਤੇ ਪੂਰੇ ਸ਼ਹਿਰ ਵੱਲੋਂ ਵਿਰੋਧ ਆ ਵੀ ਜਿਹੜਾ ਸਾਡਾ ਕਿਸਾਨਾਂ ਦੀ ਕਾਤਲ ਪਾਰਟੀ ਆ ਇਹਨੂੰ ਕੋਈ ਮੂੰਹ ਨਾ ਲਾਓ ਇਹਦੇ ਕੈਂਡੀਡੇਟ ਨੂੰ ਮੂੰਹ ਨਾ ਲਾਓ ਇਹ ਸਾਡੇ ਕਿਸਾਨਾਂ ਦੀ ਮਜ਼ਦੂਰਾਂ ਦੀ ਸਾਡੇ ਸਾਰਿਆਂ ਦੀ ਸਾਂਝੀ ਜਿਹੜੀ ਹੈ ਇਹ ਜਿਹੜੀ ਹੈ ਕਾਤਲ ਪਾਰਟੀ ਹੈ ਇਹ ਕਰਕੇ ਬੀਜੇਪੀ ਦਾ ਅੱਜ ਵਿਰੋਧ ਆ ਨਰੇਸ਼ ਬੱਬੂ ਦਾ ਬਹੁਤ ਜ਼ਿਆਦਾ ਵਿਰੋਧ ਆ ਤੇ ਇਹ ਕਰਾਂਗੇ ਇਹ ਤੋਂ ਬਾਅਦ ਚ ਅਸੀਂ ਭੈਣੀ ਹੋ ਜਾ ਲੱਗ ਅੱਜ ਜਿਹੜੇ ਸਾਡੇ ਪਿੱਦੀ ਗਰੁੱਪ ਵਾਲੇ ਹੈਗੇ ਆ ਉਹਨਾਂ ਨੇ ਕਿਸਾਨਾਂ ਨੇ ਜਿਹੜਾ ਹੈਗਾ ਬੀਜੇਪੀ ਦੇ ਜਿਹੜੇ ਲੀਡਰ ਖਲੋਤੇ ਨੇ ਇਥੋਂ ਐਮਪੀ ਦੀ ਸੀਟ ਤੇ ਉਹਨਾਂ ਦਾ ਵਿਰੋਧ ਕੀਤਾ ਉਹਨਾਂ ਦੀ ਇਹ ਮੰਗਾ ਕਰਕੇ ਪਰ ਉਦੋਂ ਪਹਿਲਾਂ ਜਿਹੜਾ ਹੈਗਾ ਸੀ ਦੋਨਾਂ ਦੇ ਵਿੱਚ ਇੱਕ ਸਮਝੌਤਾ ਹੈ ਵੀ ਇੱਕ ਦੂਜੇ ਨੂੰ ਜੋ ਕੋਈ ਸਵਾਲ ਕਰਨੇ ਜਾਂ ਇੱਕ ਦੂਜੇ ਨੂੰ ਗੱਲ ਪੁੱਛਣੀ ਜਾਂ ਦੱਸਣੀ ਉਹਦੇ ਲਈ ਸਹਿਮਤੀ ਹੋ ਗਈ ਜਿਹੜਾ ਕਿ ਲਾਅ ਐਂਡ ਟਰ ਦੀ ਡਿਊਟੀ ਵੀ ਸਾਡੀ ਜੇ ਇਸੇ ਕਰਕੇ ਬੜੀ ਪੀਸਫੁਲੀ ਜਿਹੜੀ ਖਤਮ ਹੋ ਗਈ ਆ ਇਹ ਸਹਿਮਤੀ ਨਾਲ ਹੀ ਇੱਥੇ ਇਕੱਠੇ ਹੋਏ ਸੀ ਇਹਨਾਂ ਨੇ ਆਪਣੀ ਗੱਲਾਂ ਦੱਸੀਆਂ ਉਹਨਾਂ ਨੇ ਸੁਣੀਆਂ ਵੀ ਆ ਪਰ ਮੈਂ ਇੱਕ ਹੋਰ ਕਿਸਾਨਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਵੀ ਜਿੱਥੇ ਕੋ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਕੰਮ ਲੈਣੇ ਆ ਤਾਂ ਉਹਨਾਂ ਨੂੰ ਘਟੋ ਘਟ ਬੋਲੋ ਬਹੁਤ ਵਧੀਆ ਜਾ ਤਾਂ ਜੋ ਤੁਹਾਡਾ ਹੱਸ ਕੇ ਮੁੜ ਕੇ ਕੰਮ ਕਰੇ ਜਦੋਂ ਤੁਸੀਂ ਕਿਸੇ ਨਾਲ ਮਾੜਾ ਬੋਲੋਗੇ ਤੇ ਜਦੋਂ ਉਹ ਪਾਵਰ 'ਚ ਆ ਗਿਆ ਤੇ ਫਿਰ ਮੇਰੇ ਖੰਡੋਂ ਤਾਂ ਕੋਈ ਤੁਹਾਡੇ ਕੰਮ ਨਹੀਂ ਕਰੇਗਾ ਸਭ ਕਿਸ ਪਾਰਟੀ ਨਾਲ ਸੰਬੰਧ ਸੀ ਉਮੀਦਵਾਰ ਇਹ ਉਮੀਦਵਾਰ ਜਿਹੜੇ ਭਾਜਪਾ ਪਾਰਟੀ ਦੇ ਸੀ ਬੱਬੂ ਜੀ ਤੇ ਕਿਸਾਨ ਜਿਹੜੇ ਹੈਗੇ ਆ ਇਹ ਪੰਦੇਰ ਗਰੁੱਪ ਜੀ ਦੇ ਹੈਗੇ ਨੇ ਪਰ ਜਿਹੜੇ ਪੰਦੇਰ ਸਾਹਿਬ ਉਹ ਵੀ ਬਹੁਤ ਵਧੀਆ ਨਾਈਸ ਨੇ ਜਿਹੜੇ ਇਹਨਾਂ ਨੇ ਇੱਥੇ ਨਿਮਾਇੰਦਗੀ ਕਰ ਰਏ ਸੀ ਹਰਵਿੰਦਰ ਸਿੰਘ ਮਸਾਨੀਆਂ ਉਹ ਵੈਰੀ ਨਾਈਸ ਔਰ ਉਹਨਾਂ ਨੇ ਵੀ ਸਾਡੀ ਗੱਲ ਨੂੰ ਬੜਾ ਰਾਜੂ ਜੀ ਆਏ ਸੀ ਉਹ ਵੀ ਸਾਡੇ ਆਪਣੇ ਨੇ ਉਹਨਾਂ ਨੇ ਬੜੇ ਨਾਈਸ ਤਰੀਕੇ ਦੇ ਨਾਲ ਹੀ ਇੱਥੇ ਜਿਹੜੀ ਹੈਗੀ ਆ ਸਾਰਾ ਕੀਤਾ ਹੈ ਨਹੀਂ ਜੀ ਘਟਨਾ ਕੋਈ ਨਹੀਂ ਵਾਪਰੀ ਕਿਉਂਕਿ ਸਾਡੇ ਜਿਹੜੇ ਮਾਨਯੋਗ ਸ਼੍ਰੀ ਹਰੀਸ਼ ਦੇਵਾਂ ਜੀ ਆਈਪੀਐਸ ਉਹਨਾਂ ਦੇ ਅਸੀਂ ਦਸਾਂ ਨਿਰਦੇਸ਼ਾਂ ਅਨਸਾਰ ਜਿਹੜਾ ਲਾ ਆਰਡਰ ਕੈਮਰਾ ਰੱਖ ਰਹੇ ਨੇ ਇੱਥੇ ਸ਼੍ਰੀ ਬਲਵਿੰਦਰ ਸਿੰਘ ਐਸਪੀ ਡੀ ਸਾਹਿਬ ਜਿਹੜੇ ਉਹਨਾਂ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ ਇਸ ਕਰਕੇ ਬੜਾ ਪੀਸਫੁਲੀ ਜਿਹੜਾ ਹੈਗਾ ਖਤਮ ਹੋਇਆ ਹੈ ਜੀ